ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ। ਸੁਰਿੰਦਰ ਕੌਰ ਫਟਾਫਟ ਆਪਣੇ ਕਮਰੇ ਵਿੱਚ ਆਈ ਅਤੇ ਬਲਵੰਤ ਸਿੰਘ ਨੂੰ ਜਗਾਇਆ। ਬਲਵੰਤ ਸਿੰਘ ਜੀ ਹੜਬੜਾ ਕੇ ਉੱਠੇ। ਉੱਠਦੇ ਹੀ ਉਹਨਾਂ ਨੇ ਘੜੀ ਵੱਲ ਵੇਖਿਆ, ਹਜੇ ਤਾਂ ਸਵੇਰ ਦੇ 7 ਹੀ ਵੱਜੇ ਸੀ। ਜਿਵੇਂ ਕਿਵੇਂ ਆਪਣੀਆਂ ਅੱਖਾਂ ਮਲਦੇ ਹੋਏ ਉਹ ਸੁਰਿੰਦਰ ਨੂੰ ਕਹਿਣ ਲੱਗੇ, "ਓਹੋ, ਅੱਜ ਤੈਨੂੰ ਕੀ ਹੋਇਆ? ਤੈਨੂੰ ਕਿਹਾ ਸੀ ਨਾ ਕਿ ਮੈਨੂੰ ਛੇਤੀ ਨਾ ਉਠਾਈਂ। ਰਾਤ ਨੂੰ ਕੋਈ ਜ਼ਰੂਰੀ ਕੰਮ ਕਰ ਰਿਹਾ ਸੀ, ਮੈਂ ਬਹੁਤ ਲੇਟ ਸੁੱਤਾ, ਫਿਰ ਵੀ ਤੂੰ ਮੈਨੂੰ ਜਲਦੀ ਉਠਾ ਦਿੱਤਾ। ਤੈਨੂੰ ਪਤਾ ਨਾ, ਜਦੋਂ ਮੇਰੀ ਨੀਂਦ ਪੂਰੀ ਨਹੀਂ ਹੁੰਦੀ ਤਾਂ ਮੈਂ ਸਾਰਾ ਦਿਨ ਪਰੇਸ਼ਾਨ ਰਹਿੰਦਾ ਹਾਂ। ਹੁਣ ਮੇਰਾ ਸਾਰਾ ਦਿਨ ਹੀ ਖਰਾਬ ਨਿਕਲੂਗਾ।" ਉਸ ਦੀ ਗੱਲ ਸੁਣ ਕੇ ਉਸ ਦੀ ਪਤਨੀ ਘਬਰਾ ਕੇ ਬੋਲੀ, "ਓਹੋ, ਤੁਹਾਨੂੰ ਤਾਂ ਨੀਂਦ ਦੀ ਪਈ ਆ, ਛੇਤੀ ਉੱਠੋ, ਰਮਨ ਦੇ ਸਹੁਰਿਆਂ ਤੋਂ ਫੋਨ ਆਇਆ।" ਰਮਨ ਦਾ ਨਾਮ ਸੁਣਦੇ ਹੀ ਬਲਵੰਤ ਸਿੰਘ ਦੀਆਂ ਅੱਖਾਂ ਵਿੱਚੋਂ ਜਿਵੇਂ ਨੀਂਦ ਇੱਕਦਮ ਗਾਇਬ ਹੋ ਗਈ। "ਕਿਉਂ, ਕੀ ਹੋਇਆ? ਇੰਨੀ ਸਵੇਰੇ-ਸਵੇਰੇ ਫੋਨ ਕਿਵੇਂ ਆਇਆ? ਸਭ ਕੁਝ ਠੀਕ ਤਾਂ ਹੈ ਨਾ?" "ਨਾ ਨਾ ਜੀ, ਕਿੱਥੇ ਠੀਕ ਆ, ਕੁਝ ਵੀ ਠੀਕ ਨਹੀਂ ਆ। ਆਪਣੇ ਜਵਾਈ ਦਾ ਫੋਨ ਆਇਆ ਸੀ, ਉਸਨੇ ਸਾਨੂੰ ਬੁਲਾਇਆ ਹੈ। ਮੈਂ ਪੁੱਛਿਆ ਵੀ ਸੀ ਕਿ ਕੀ ਗੱਲ ਹੈ, ਪਰ ਉਸਨੇ ਕੋਈ ਜਵਾਬ ਨਹੀਂ ਦਿੱਤਾ। ਇੱਕ ਵਾਰ ਤੁਸੀਂ ਹੀ ਫੋਨ ਕਰਕੇ ਪੁੱਛ ਲਵੋ।" ਸੁਰਿੰਦਰ ਨੇ ਬਲਵੰਤ ਸਿੰਘ ਦਾ ਫੋਨ ਉਹਨਾਂ ਦੇ ਹੱਥ ਵਿੱਚ ਦਿੰਦੇ ਹੋਏ ਕਿਹਾ। ਬਲਵੰਤ ਸਿੰਘ ਨੇ ਵੀ ਫਟਾਫਟ ਫੋਨ ਲਾਇਆ। ਉਹ ਆਪਣੇ ਜਵਾਈ ਹਰਜੀਤ ਨੂੰ ਫੋਨ ਕਰਨ ਲੱਗ ਗਏ, ਪਰ ਹਰਜੀਤ ਨੇ ਫੋਨ ਨਾ ਚੱਕਿਆ। ਦੋ ਤਿੰਨ ਵਾਰ ਬਲਵੰਤ ਸਿੰਘ ਨੇ ਫੋਨ ਟਰਾਈ ਕੀਤਾ, ਪਰ ਹਰਜੀਤ ਦਾ ਜਵਾਬ ਨਾ ਆਉਂਦਾ ਵੇਖ ਕੇ ਉਹਨਾਂ ਨੂੰ ਚਿੰਤਾ ਹੋਣ ਲੱਗੀ। ਆਖਰ ਉਹ ਬੈੱਡ ਤੋਂ ਖੜ੍ਹੇ ਹੁੰਦੇ ਹੋਏ ਬੋਲੇ, "ਪਤਾ ਨਹੀਂ ਕੀ ਗੱਲ ਹੋ ਗਈ, ਹਰਜੀਤ ਤਾਂ ਫੋਨ ਹੀ ਨਹੀਂ ਚੱਕ ਰਿਹਾ। ਚੱਲ ਤੂੰ ਐਂ ਕਰ, ਛੇਤੀ ਤਿਆਰ ਹੋ ਜਾ, ਆਪਾਂ ਹੁਣੇ ਚੱਲਦੇ ਆਂ।" ਬਲਵੰਤ ਸਿੰਘ ਦੇ ਹੁਕਮ ਦਾ ਪਾਲਣ ਕਰਦੇ ਹੋਏ ਸੁਰਿੰਦਰ ਕੌਰ ਫਟਾਫਟ ਬਿਨਾਂ ਨਹਾਏ ਹੀ ਤਿਆਰ ਹੋ ਗਈ ਤੇ ਦੋਨੋਂ ਪਤੀ-ਪਤਨੀ ਬਿਨਾਂ ਚਾਹ ਪੀਤੇ ਘਰੋਂ ਚੱਲ ਪਏ। ਅਜੇ 2 ਮਹੀਨੇ ਪਹਿਲਾਂ ਹੀ ਤਾਂ ਰਮਨ ਦਾ ਵਿਆਹ ਹਰਜੀਤ ਨਾਲ ਹੋਇਆ ਹੈ। ਆਪਣੇ ਵੱਲੋਂ ਸਭ ਕੁਝ ਚੰਗੀ ਤਰ੍ਹਾਂ ਦੇਖਭਾਲ ਕਰਕੇ ਹੀ ਰਿਸ਼ਤਾ ਕੀਤਾ ਗਿਆ ਸੀ। ਹਰਜੀਤ ਅੱਜ ਦੇ ਜ਼ਮਾਨੇ ਦਾ ਪੜ੍ਹਿਆ ਲਿਖਿਆ ਸਮਝਦਾਰ ਮੁੰਡਾ ਹੈ ਤੇ ਰਮਨ ਵੀ ਪੜ੍ਹੀ ਲਿਖੀ ਇੱਕ ਸੰਸਕਾਰੀ ਕੁੜੀ ਹੈ। ਪਰਿਵਾਰ ਦੇ ਨਾਲ ਮਿਲ ਜੁਲ ਕੇ ਰਹਿਣ ਵਿੱਚ ਵਿਸ਼ਵਾਸ ਰੱਖਦੀ ਹੈ। ਘਰ ਵਿੱਚ ਉਸਦੀ ਸੱਸ ਹੈ, ਜੇਠ ਜਠਾਣੀ ਵੀ ਨੇ ਉਸਦੇ, ਪਰ ਉਹ ਬਾਹਰ ਰਹਿੰਦੇ ਨੇ। ਹਾਂ, ਇੱਕ ਗੱਲ ਥੋੜ੍ਹੀ ਅਲੱਗ ਹੈ ਕਿ ਮਿਲਣੀ ਤੇ ਇੱਕ ਵਾਰ ਫੇਰ ਆਉਣ ਤੋਂ ਬਾਅਦ ਉਹ ਅੱਜ ਤੱਕ ਆਪਣੇ ਪੇਕੇ ਨਹੀਂ ਆਈ। ਦੋ ਤਿੰਨ ਵਾਰ ਉਸਨੂੰ ਮਿਲਣ ਦੀ ਸੋਚ ਕੇ ਫੋਨ ਕੀਤਾ ਤਾਂ ਉਸਦੀ ਸੱਸ ਨੇ ਕਿਹਾ, ਅੱਜ ਤਾਂ ਇਹਨਾਂ ਨੇ ਕਿਤੇ ਘੁੰਮਣ ਜਾਣਾ ਹੈ।
ਇਹ ਗੱਲ ਸੁਣ ਕੇ ਬਲਵੰਤ ਹੋਣੀ ਦੋਨੋਂ ਜਣੇ ਚੁੱਪ ਕਰ ਜਾਂਦੇ, ਇਹ ਸੋਚ ਕੇ ਕਿ ਉਹਨਾਂ ਦੀ ਧੀ ਆਪਣੇ ਸਹੁਰਿਆਂ ਵਿੱਚ ਖੁਸ਼ ਹੈ। ਫਿਰ ਅਜਿਹਾ ਅਚਾਨਕ ਉਹਨਾਂ ਦੇ ਘਰ ਵਿੱਚ ਕੀ ਹੋ ਗਿਆ ਕਿ ਹਰਜੀਤ ਨੇ ਉਹਨਾਂ ਨੂੰ ਫੋਨ ਕਰਕੇ ਇੰਨੀ ਜਲਦੀ ਸਵੇਰੇ-ਸਵੇਰੇ ਬੁਲਾ ਲਿਆ। ਦੋਨੋਂ ਪਤੀ-ਪਤਨੀ ਸਾਰੇ ਰਸਤੇ ਅੰਦਾਜ਼ੇ ਲਗਾਉਂਦੇ ਹੋਏ ਰਮਨ ਦੇ ਸਹੁਰੇ ਪਹੁੰਚੇ, ਜੋ ਕਿ ਅੱਧੇ ਘੰਟੇ ਦੀ ਦੂਰੀ 'ਤੇ ਹੀ ਸੀ। ਉੱਥੇ ਪਹੁੰਚ ਕੇ ਵੇਖਿਆ ਤਾਂ ਦਰਵਾਜ਼ਾ ਖੁੱਲ੍ਹਾ ਹੋਇਆ ਸੀ, ਪਰ ਇਸ ਤਰ੍ਹਾਂ ਅੰਦਰ ਕਿਵੇਂ ਜਾ ਸਕਦੇ ਸੀ? ਇਸ ਲਈ ਉਹਨਾਂ ਨੇ ਡੋਰ ਬੈਲ ਵਜਾਈ ਤਾਂ ਅੰਦਰੋਂ ਰਮਨ ਦੀ ਸੱਸ ਦੀ ਆਵਾਜ਼ ਆਈ, "ਅੰਦਰ ਆ ਜਾਓ ਤੁਸੀਂ, ਅਸੀਂ ਤੁਹਾਡਾ ਹੀ ਇੰਤਜ਼ਾਰ ਕਰ ਰਹੇ ਹਾਂ।" ਆਵਾਜ਼ ਸੁਣਦਿਆਂ ਹੀ ਬਲਵੰਤ ਨੇ ਸੁਰਿੰਦਰ ਵੱਲ ਵੇਖਿਆ ਤੇ ਦੋਨੋਂ ਜਣੇ ਅੰਦਰ ਚਲੇ ਗਏ। ਅੰਦਰ ਜਾ ਕੇ ਵੇਖਿਆ ਤਾਂ ਰਮਨ ਦੀ ਸੱਸ ਅਤੇ ਉਸ ਦਾ ਪਤੀ ਹਰਜੀਤ ਸੋਫੇ 'ਤੇ ਬੈਠੇ ਹੋਏ ਸੀ, ਪਰ ਰਮਨ ਕਿਤੇ ਵੀ ਨਜ਼ਰ ਨਹੀਂ ਸੀ ਆ ਰਹੀ। ਉਹਨਾਂ ਨੇ ਇੱਧਰ-ਉੱਧਰ ਵੇਖਿਆ ਤਾਂ ਰਮਨ ਦੀ ਸੱਸ ਬੋਲੀ, "ਉਹਨਾਂ ਨੂੰ ਵੀ ਬੁਲਾ ਲੈਂਦੇ ਆਂ, ਪਹਿਲਾਂ ਤੁਸੀਂ ਤਾਂ ਬੈਠ ਜਾਓ, ਅਸੀਂ ਤੁਹਾਡੇ ਨਾਲ ਜ਼ਰੂਰੀ ਗੱਲ ਕਰਨੀ ਆ।" ਉਹ ਦੋਨੋਂ ਸੋਫੇ 'ਤੇ ਆ ਕੇ ਬੈਠ ਗਏ। ਬਲਵੰਤ ਸਿੰਘ ਨੇ ਹਰਜੀਤ ਵੱਲ ਵੇਖਿਆ, ਜੋ ਕਿ ਬਹੁਤ ਗੁੱਸੇ ਵਿੱਚ ਸੀ। ਨਾ ਉਸਨੇ ਪੈਰੀਂ ਹੱਥ ਲਾਏ ਤੇ ਨਾ ਹੀ ਕੋਈ ਦੁਆ ਸਲਾਮ। ਉਹਨਾਂ ਨੂੰ ਬਹੁਤ ਹੈਰਾਨੀ ਹੋਈ। ਮਨ ਵਿੱਚ ਇਹੀ ਉਧੇੜ-ਬੁਣ ਚੱਲ ਰਹੀ ਸੀ ਕਿ ਆਖਰ ਹੋਇਆ ਕੀ ਆ। ਇਹ ਸਥਿਤੀ ਸੁਰਿੰਦਰ ਕੌਰ ਦੀ ਵੀ ਸੀ। ਆਖਰ ਬਲਵੰਤ ਸਿੰਘ ਨੇ ਬੋਲਣਾ ਸ਼ੁਰੂ ਕੀਤਾ, "ਕੀ ਗੱਲ ਹੈ ਭੈਣ ਜੀ, ਤੁਸੀਂ ਇੰਨੀ ਸਵੇਰੇ-ਸਵੇਰੇ ਸਾਨੂੰ ਬੁਲਾਇਆ, ਕੀ ਗੱਲ ਹੋ ਗਈ?" ਉਹਨਾਂ ਦੀ ਗੱਲ ਸੁਣਦੇ ਹੀ ਰਮਨ ਦੀ ਸੱਸ ਨੇ ਮੂੰਹ ਬਣਾਉਂਦੇ ਕਿਹਾ, "ਇਹ ਤਾਂ ਤੁਸੀਂ ਆਪਣੀ ਧੀ ਤੋਂ ਹੀ ਪੁੱਛੋ ਕਿ ਉਸਨੇ ਆਪਣੇ ਸਹੁਰਿਆਂ ਵਿੱਚ ਰਹਿਣਾ ਹੈ ਜਾਂ ਨਹੀਂ।" ਉਹਨਾਂ ਦੀ ਗੱਲ ਸੁਣ ਕੇ ਸੁਰਿੰਦਰ ਕੌਰ ਘਬਰਾ ਗਈ ਅਤੇ ਆਪਣੇ ਸੀਨੇ 'ਤੇ ਹੱਥ ਰੱਖਦੇ ਹੋਏ ਬੋਲੀ, "ਅਜਿਹਾ ਕੀ ਹੋ ਗਿਆ ਭੈਣ ਜੀ? ਰਮਨ ਨੇ ਕੁਝ ਕਹਿ ਦਿੱਤਾ? ਜੇਕਰ ਕੋਈ ਗਲਤੀ ਹੋ ਗਈ ਤਾਂ ਆਪਣੀ ਧੀ ਸਮਝ ਕੇ ਮਾਫ਼ ਕਰ ਦਿਓ।" "ਮਾਫ਼ ਕਰਨਾ ਭੈਣ ਜੀ, ਜੇਕਰ ਮੇਰੀ ਧੀ ਅਜਿਹੀ ਗਲਤੀ ਕਰੇ, ਮੈਂ ਤਾਂ ਉਸ ਦੀਆਂ ਲੱਤਾਂ ਤੋੜ ਦੇਵਾਂ। ਇਹ ਤਾਂ ਤੁਸੀਂ ਆਪਣੀ ਧੀ ਨੂੰ ਸਿਰ ਚੜ੍ਹਾ ਕੇ ਰੱਖਿਆ ਹੋਇਆ, ਆਪਣੀ ਗਲਤੀ ਮੰਨਣ ਦੀ ਜਗ੍ਹਾ ਉਸਨੇ ਤੁਹਾਨੂੰ ਫੋਨ ਲਾ ਦਿੱਤਾ।" ਰਮਨ ਦੀ ਸੱਸ ਤਾਂ ਕੁਝ ਸੁਣਨ ਨੂੰ ਤਿਆਰ ਹੀ ਨਹੀਂ ਸੀ। ਬਿਨਾਂ ਪੂਰੀ ਗੱਲ ਦੱਸੇ ਹੀ ਬਸ ਆਪਣੇ ਮਨ ਦੀ ਭੜਾਸ ਕੱਢੀ ਜਾ ਰਹੀ ਸੀ। ਉੱਥੇ ਹੀ ਸੁਰਿੰਦਰ ਕੌਰ ਅਤੇ ਬਲਵੰਤ ਸਿੰਘ ਸੋਚ ਰਹੇ ਸੀ ਕਿ ਰਮਨ ਨੇ ਉਹਨਾਂ ਨੂੰ ਫੋਨ ਕਦੋਂ ਕੀਤਾ। ਤਾਂ ਬਲਵੰਤ ਸਿੰਘ ਨੇ ਹਰਜੀਤ ਵੱਲ ਵੇਖਿਆ, ਪਰ ਉਹ ਤਾਂ ਕੁਝ ਬੋਲ ਹੀ ਨਹੀਂ ਸੀ ਰਿਹਾ। ਇੰਨੇ ਨੂੰ ਸੁਰਿੰਦਰ ਰਮਨ ਦੀ ਸੱਸ ਨੂੰ ਕਹਿੰਦੀ, "ਭੈਣ ਜੀ, ਤੁਸੀਂ ਦੱਸੋਗੇ ਵੀ ਕਿ ਕੀ ਹੋਇਆ? ਆਖਰ ਰਮਨ ਨੇ ਅਜਿਹਾ ਕੀ ਕਰ ਦਿੱਤਾ? ਤੁਸੀਂ ਰਮਨ ਨੂੰ ਵੀ ਬੁਲਾਓ, ਉਸ ਦੇ ਸਾਹਮਣੇ ਹੀ ਗੱਲ ਕਰਦੇ ਹਾਂ।"
ਕੀ ਸਿਖਾਇਆ ਹੈ ਤੁਸੀਂ ਉਸਨੂੰ? ਬੱਸ ਮੇਰੇ ਪੱਲੇ ਨਾਲ ਬੰਨ੍ਹ ਦਿੱਤਾ। ਮੇਰੀ ਤਾਂ ਪੂਰੀ ਜ਼ਿੰਦਗੀ ਬਰਬਾਦ ਕਰ ਦਿੱਤੀ ਨਾ। ਅਜਿਹੀ ਔਰਤ ਜਿਸ ਨੂੰ ਆਪਣੇ ਪਤੀ ਦੀਆਂ ਭਾਵਨਾਵਾਂ ਦਾ ਕੋਈ ਖਿਆਲ ਹੀ ਨਹੀਂ। ਹੁਣ ਤਾਂ ਹਰਜੀਤ ਵੀ ਵਿੱਚ ਹੀ ਬੋਲ ਪਿਆ। ਉਸਨੂੰ ਇਸ ਤਰ੍ਹਾਂ ਉੱਚੀ-ਉੱਚੀ ਬੋਲਦੇ ਵੇਖ ਕੇ ਬਲਵੰਤ ਸਿੰਘ ਵੀ ਖੜ੍ਹਾ ਹੋ ਗਿਆ। ਇੰਨੇ ਵਿੱਚ ਰਮਨ ਵੀ ਆਪਣੇ ਕਮਰੇ ਵਿੱਚੋਂ ਨਿਕਲ ਕੇ ਬਾਹਰ ਆ ਗਈ। ਰਮਨ ਨੂੰ ਵੇਖਦੇ ਹੀ ਸੁਰਿੰਦਰ ਕੌਰ ਦੀ ਚੀਕ ਨਿਕਲ ਗਈ। ਉਸਦੇ ਚਿਹਰੇ 'ਤੇ ਸੱਟਾਂ ਦੇ ਨਿਸ਼ਾਨ। ਸਾਫ਼ ਪਤਾ ਲੱਗ ਰਿਹਾ ਸੀ ਕਿ ਉਸਨੂੰ ਮਾਰਿਆ ਗਿਆ ਹੈ। ਰਮਨ, ਕੀ ਹੋਇਆ ਤੈਨੂੰ? ਇਹ ਸੱਟ ਦਾ ਨਿਸ਼ਾਨ ਕਿਵੇਂ? ਕੀ ਕੀਤਾ ਹੈ ਇਹਨਾਂ ਨੇ ਤੇਰੇ ਨਾਲ? ਸੁਰਿੰਦਰ ਲਗਭਗ ਰੋਂਦੇ ਹੋਏ ਰਮਨ ਵੱਲ ਗਈ ਤੇ ਉਸਨੂੰ ਆਪਣੀਆਂ ਬਾਹਾਂ ਵਿੱਚ ਲੈ ਲਿਆ। ਰਮਨ ਨੂੰ ਇਸ ਤਰ੍ਹਾਂ ਵੇਖ ਕੇ ਇੱਕ ਵਾਰ ਤਾਂ ਬਲਵੰਤ ਸਿੰਘ ਦਾ ਕਾਲਜਾ ਵੀ ਮੂੰਹ ਨੂੰ ਆਉਣ ਲੱਗਾ, ਪਰ ਫਿਰ ਹਿੰਮਤ ਕਰਦੇ ਹੋਏ ਉਹ ਹਰਜੀਤ ਨੂੰ ਕਹਿਣ ਲੱਗੇ, ਕੀ ਕੀਤਾ ਹੈ ਤੁਸੀਂ ਮੇਰੀ ਧੀ ਨਾਲ? ਜੇ ਇਹ ਪਤੀ ਦੇ ਹੁੰਦੇ ਹੋਏ ਗੈਰ ਮਰਦਾਂ ਨਾਲ ਗੱਲ ਕਰੂਗੀ ਤਾਂ ਇਸ ਤਰ੍ਹਾਂ ਹੀ ਹੋਵੇਗਾ। ਅਜਿਹੀਆਂ ਔਰਤਾਂ ਨੂੰ ਇਸੇ ਤਰ੍ਹਾਂ ਕੰਟਰੋਲ ਵਿੱਚ ਕੀਤਾ ਜਾਂਦਾ ਹੈ। ਹਰਜੀਤ ਦੇ ਜਵਾਬ ਦੇਣ ਤੋਂ ਪਹਿਲਾਂ ਹੀ ਉਸਦੀ ਮਾਂ ਵਿੱਚ ਬੋਲ ਪਈ। ਉਹਨਾਂ ਦੀ ਗੱਲ ਸੁਣਦੇ ਹੀ ਬਲਵੰਤ ਸਿੰਘ ਅਤੇ ਪਰਮਜੀਤ ਕੌਰ ਇੱਕ ਦੂਜੇ ਵੱਲ ਵੇਖਦੇ ਰਹਿ ਗਏ। ਉਹਨਾਂ ਨੇ ਰਮਨ ਵੱਲ ਵੇਖਿਆ ਤਾਂ ਰਮਨ ਨੇ ਰੋਂਦੇ ਹੋਏ ਦੱਸਿਆ ਕਿ ਪਾਪਾ, ਇਹ ਜਵਾਈ ਤੁਹਾਡਾ ਬਿਲਕੁਲ ਪਾਗਲ ਹੈ। ਦੇਖੋ ਕਿਸ ਤਰ੍ਹਾਂ ਇਸਨੇ ਮੈਨੂੰ ਮਾਰਿਆ। ਮੈਂ ਕਿਸੇ ਨਾਲ ਵੀ, ਚਾਹੇ ਉਹ ਔਰਤ ਹੋਵੇ ਜਾਂ ਮਰਦ, ਥੋੜ੍ਹਾ ਜਿਹਾ ਵੀ ਹੱਸ ਬੋਲ ਕੀ ਲਵਾਂ, ਮੈਨੂੰ ਮਾਰਨ ਲਈ ਤਿਆਰ ਹੋ ਜਾਂਦਾ ਹੈ। ਘਰ ਦੀ ਛੱਤ ਜਾਂ ਬਾਲਕੋਨੀ ਵਿੱਚ ਇਕੱਲੀ ਖੜ੍ਹੀ ਹੋ ਜਾਵਾਂ, 10 ਗੱਲਾਂ ਸੁਣਾਉਣ ਲੱਗ ਜਾਂਦਾ ਹੈ। ਸਭ ਦੇ ਸਾਹਮਣੇ ਹੀ ਥੱਪੜ ਲਗਾ ਦਿੰਦਾ ਹੈ। ਮਿਲਣੀ ਦੀ ਰਸਮ ਤੋਂ ਕੁਝ ਦਿਨ ਬਾਅਦ ਜਦੋਂ ਵੀਰਾ ਵਾਪਸ ਸ਼ਹਿਰ ਜਾ ਰਿਹਾ ਸੀ ਤਾਂ ਮੈਨੂੰ ਮਿਲਣ ਲਈ ਆ ਗਿਆ। ਉਦੋਂ ਵੀ ਇਹਨਾਂ ਨੇ ਮੈਨੂੰ ਥੱਪੜ ਮਾਰਿਆ, ਇਹ ਕਹਿ ਕੇ ਕਿ ਇਹ ਆਦਮੀ ਇੱਥੇ ਕੀ ਕਰਨ ਆਇਆ ਹੈ। ਉਸ ਦੀ ਗੱਲ ਸੁਣ ਕੇ ਸੁਰਿੰਦਰ ਨੇ ਕਿਹਾ, ਤੂੰ 2 ਮਹੀਨਿਆਂ ਤੋਂ ਇਹ ਸਭ ਕੁਝ ਕਿਉਂ ਝੱਲਦੀ ਰਹੀ? ਪਹਿਲਾਂ ਕਿਉਂ ਨਹੀਂ ਦੱਸਿਆ? ਕਿਵੇਂ ਦੱਸਦੀ ਮੰਮੀ, ਇਹਨਾਂ ਨੇ ਮੇਰਾ ਮੋਬਾਈਲ ਆਪਣੇ ਕੋਲ ਰੱਖ ਲਿਆ। ਜਦੋਂ ਤੁਹਾਡਾ ਫੋਨ ਆਉਂਦਾ ਤਾਂ ਇਹ ਮੇਰੇ ਕੋਲ ਹੀ ਖੜ੍ਹੇ ਹੁੰਦੇ ਸੀ। ਮੈਨੂੰ ਬਿਲਕੁਲ ਵੀ ਇਕੱਲਾ ਨਹੀਂ ਸੀ ਛੱਡਦੇ ਕਿ ਮੈਂ ਤੁਹਾਨੂੰ ਕੁਝ ਦੱਸ ਨਾ ਦੇਵਾਂ। ਇੱਥੋਂ ਤੱਕ ਕਿ ਮੈਨੂੰ ਪੇਕੇ ਵੀ ਨਹੀਂ ਜਾਣ ਦਿੱਤਾ। ਤੇ ਮੰਮੀ ਜੀ ਇਹ ਸਭ ਆਪਣੇ ਪੁੱਤਰ ਦੇ ਬਿਹੇਵ ਵਿੱਚ ਸਾਥ ਦਿੰਦੇ ਰਹੇ। ਅੱਜ ਸਵੇਰੇ ਮੈਂ ਇਹਨਾਂ ਲਈ ਚਾਹ ਬਣਾ ਕੇ ਕਮਰੇ ਵਿੱਚ ਲਿਆਈ ਤੇ ਮੇਰਾ ਫੋਨ ਡਰੈਸਿੰਗ ਟੇਬਲ 'ਤੇ ਹੀ ਪਿਆ ਸੀ। ਕਮਰੇ ਵਿੱਚ ਕੋਈ ਹੋਰ ਮੌਜੂਦ ਨਾ ਹੋਣ ਕਰਕੇ ਮੈਂ ਆਪਣਾ ਫੋਨ ਦੇਖਣ ਲੱਗੀ। ਉਦੋਂ ਹੀ ਹਰਜੀਤ ਬਾਥਰੂਮ ਵਿੱਚੋਂ ਬਾਹਰ ਆਏ ਤੇ ਮੇਰੇ 'ਤੇ ਇਲਜ਼ਾਮ ਲਾਉਣ ਲੱਗੇ ਕਿ ਮੈਂ ਉਹਨਾਂ ਦੀ ਪਿੱਠ ਪਿੱਛੇ ਕਿਸੇ ਨਾਲ ਗੱਲਾਂ ਕਰ ਰਹੀ ਹਾਂ। ਜਦੋਂ ਮੈਂ ਮਨ੍ਹਾ ਕੀਤਾ ਤਾਂ ਉਹ ਮੈਨੂੰ ਮਾਰਨ ਲੱਗੇ ਤੇ ਮੇਰਾ ਫੋਨ ਖੋਹ ਕੇ ਫਰਸ਼ 'ਤੇ ਸੁੱਟ ਕੇ ਤੋੜ ਦਿੱਤਾ। ਜਦੋਂ ਮੈਂ ਕਿਹਾ ਕਿ ਮੈਂ ਮੰਮੀ ਪਾਪਾ ਨੂੰ ਫੋਨ ਕਰ ਦਿੱਤਾ ਹੈ ਤਾਂ ਇਹਨਾਂ ਨੂੰ ਲੱਗਿਆ ਕਿ ਮੈਂ ਸੱਚੀਂ ਹੀ ਤੁਹਾਨੂੰ ਫੋਨ ਕਰ ਦਿੱਤਾ ਹੈ ਤੇ ਫਿਰ ਹਰਜੀਤ ਨੇ ਆਪਣੇ ਵੱਲੋਂ ਤੁਹਾਨੂੰ ਫੋਨ ਕਰਕੇ ਇੱਥੇ ਬੁਲਾ ਲਿਆ। ਇਹਨਾਂ ਦੀਆਂ ਅਜਿਹੀਆਂ ਆਦਤਾਂ ਕਰਕੇ ਮੇਰੇ ਜੇਠ ਤੇ ਜਠਾਣੀ ਇੱਥੇ ਨਹੀਂ ਰਹਿੰਦੇ। ਪਾਪਾ, ਮੈਨੂੰ ਵੀ ਇੱਥੋਂ ਲੈ ਚੱਲੋ, ਮੈਂ ਇੱਥੇ ਨਹੀਂ ਰਹਿਣਾ ਚਾਹੁੰਦੀ। ਰਮਨ ਨੇ ਰੋਂਦੇ ਹੋਏ ਸਭ ਕੁਝ ਦੱਸ ਦਿੱਤਾ।
ਵਾਹ ਬਈ ਵਾਹ, ਐਂ ਕਿਵੇਂ ਚਲੀ ਜਾਏਂਗੀ ਹੁਣ ਤੂੰ? ਤੂੰ ਇਸ ਘਰ ਦੀ ਨੂੰਹ ਆਂ, ਸਾਡੀ ਮਰਜ਼ੀ ਤੋਂ ਬਿਨਾਂ ਇੱਕ ਕਦਮ ਵੀ ਬਾਹਰ ਨਹੀਂ ਰੱਖ ਸਕਦੀ।" ਰਮਨ ਦੀ ਸੱਸ ਰੋਅਬ ਮਾਰਦੇ ਹੋਏ ਕਹਿਣ ਲੱਗੀ। "ਬੱਸ ਕਰੋ ਭੈਣ ਜੀ, ਬਹੁਤ ਬੋਲ ਚੁੱਕੇ ਹੋ ਤੁਸੀਂ। ਜਦੋਂ ਤੁਸੀਂ ਸਾਡੇ ਸਾਹਮਣੇ ਹੀ ਇੰਨਾ ਕੁਝ ਬੋਲ ਰਹੇ ਹੋ ਤਾਂ ਪਿੱਠ ਪਿੱਛੇ ਤਾਂ ਪਤਾ ਨਹੀਂ ਕੀ ਕੀ ਕਰਦੇ ਹੋਵੋਗੇ। ਤੇ ਹੁਣ ਤੁਹਾਡੀ ਕਿਹੜੀ ਇਜਾਜ਼ਤ ਬਾਕੀ ਰਹਿ ਗਈ?" ਸੁਰਿੰਦਰ ਨੇ ਕਿਹਾ। "ਜੇਕਰ ਇਸ ਨੇ ਘਰੋਂ ਬਾਹਰ ਪੈਰ ਵੀ ਰੱਖਿਆ ਤਾਂ ਇਸ ਦੇ ਲਈ ਇਸ ਘਰ ਦੇ ਦਰਵਾਜ਼ੇ ਹਮੇਸ਼ਾ-ਹਮੇਸ਼ਾ ਲਈ ਬੰਦ ਹੋ ਜਾਣਗੇ। ਫਿਰ ਤੁਸੀਂ ਆਪਣੀ ਧੀ ਨੂੰ ਆਪਣੇ ਘਰੇ ਹੀ ਬਿਠਾ ਕੇ ਰੱਖਣਾ।" ਇਸ ਵਾਰ ਹਰਜੀਤ ਨੇ ਸੁਰਿੰਦਰ ਨੂੰ ਉਂਗਲੀ ਦਿਖਾ ਕੇ ਗੱਲ ਕਰਦੇ ਹੋਏ ਕਿਹਾ। ਬਲਵੰਤ ਸਿੰਘ ਵੀ ਇਸ ਗੱਲ ਨੂੰ ਬਰਦਾਸ਼ਤ ਨਾ ਕਰ ਸਕਿਆ। "ਖ਼ਬਰਦਾਰ, ਇੰਨੀ ਦੇਰ ਤੋਂ ਬਰਦਾਸ਼ਤ ਕਰ ਰਹੇ ਹਾਂ ਤਾਂ ਇਸ ਦਾ ਮਤਲਬ ਇਹ ਨਹੀਂ ਕਿ ਸਾਨੂੰ ਬੋਲਣਾ ਨਹੀਂ ਆਉਂਦਾ। ਆਪਣੀ ਇਸ ਉਂਗਲੀ ਨੂੰ ਆਪਣੀ ਮੁੱਠੀ ਵਿੱਚ ਹੀ ਬੰਦ ਕਰ ਲਾ। ਜਦੋਂ ਤੂੰ ਆਪਣੀ ਸੱਸ ਨਾਲ ਇਸ ਤਰ੍ਹਾਂ ਗੱਲ ਕਰ ਸਕਦਾ ਹੈਂ ਤਾਂ ਤੂੰ ਕਿੰਨਾ ਕੁ ਕਾਬਲ ਹੈਂ, ਇਹ ਸਭ ਪਤਾ ਚੱਲ ਰਿਹਾ ਹੈ। ਤੇਰੀ ਹਿੰਮਤ ਕਿਵੇਂ ਹੋਈ ਮੇਰੀ ਧੀ 'ਤੇ ਹੱਥ ਚੁੱਕਣ ਦੀ?" ਬਲਵੰਤ ਸਿੰਘ ਨੇ ਕਿਹਾ ਤਾਂ ਹਰਜੀਤ ਗੁੱਸੇ ਨਾਲ ਉਹਨਾਂ ਵੱਲ ਵੇਖ ਕੇ ਬੋਲਿਆ, "ਇਹ ਮੇਰੀ ਪਤਨੀ ਆ, ਮੇਰਾ ਵਿਆਹ ਹੋਇਆ ਇਹਦੇ ਨਾਲ ਤੇ ਤੁਸੀਂ ਖੁਦ ਕੰਨਿਆਦਾਨ ਕੀਤਾ ਸੀ। ਹੁਣ ਮੈਂ ਇਸ ਦੇ ਨਾਲ ਜੋ ਵੀ ਕਰਾਂ, ਤੁਸੀਂ ਕੌਣ ਹੁੰਦੇ ਹੋ ਬੋਲਣ ਵਾਲੇ? ਹੁਣ ਮੈਂ ਇਸ ਦਾ ਮਾਲਕ ਹਾਂ ਤੇ ਪੂਰਾ ਮਾਲਕਾਨਾ ਹੱਕ ਮੇਰਾ ਹੈ। ਕੁੜੀ ਦਾ ਵਿਆਹ ਹੋਣ ਤੋਂ ਬਾਅਦ ਉਸ ਦਾ ਹੱਕਦਾਰ ਬਦਲ ਜਾਂਦਾ ਹੈ। ਹੁਣ ਤੁਹਾਡੀ ਬੇਟੀ 'ਤੇ ਸਿਰਫ਼ ਮੇਰਾ ਅਧਿਕਾਰ ਹੈ। ਤੁਹਾਡਾ ਕੰਮ ਵਿਆਹ ਤੋਂ ਪਹਿਲਾਂ ਤੱਕ ਦਾ ਸੀ, ਹੁਣ ਤੁਹਾਨੂੰ ਸਾਡੇ ਵਿੱਚ ਬੋਲਣ ਦੀ ਕੋਈ ਜ਼ਰੂਰਤ ਨਹੀਂ ਆ।" ਹਰਜੀਤ ਨੇ ਬੜੀ ਬੇਸ਼ਰਮੀ ਨਾਲ ਕਿਹਾ। ਇੰਨਾ ਸੁਣਦਿਆਂ ਹੀ ਬਲਵੰਤ ਸਿੰਘ ਨੂੰ ਵੀ ਗੁੱਸਾ ਆ ਗਿਆ ਤੇ ਉਹ ਵੀ ਗਰਜਦੇ ਹੋਏ ਕਹਿਣ ਲੱਗੇ, "ਵਿਆਹ ਕੀਤਾ ਅਸੀਂ ਆਪਣੀ ਧੀ ਦਾ, ਵੇਚੀ ਨਹੀਂ ਆ। ਵਿਆਹ ਤੋਂ ਬਾਅਦ ਵੀ ਉਹ ਮੇਰੀ ਧੀ ਆ। ਉਹ ਕੋਈ ਪਲਾਟ ਨਹੀਂ ਕਿ ਜਿਸ ਦੀ ਰਜਿਸਟਰੀ ਤੇਰੇ ਨਾਮ 'ਤੇ ਹੋ ਗਈ, ਜਿਸ ਨਾਲ ਵਿਆਹ ਕਰਦੇ ਹੀ ਤੈਨੂੰ ਮਾਲਕਾਨਾ ਹੱਕ ਮਿਲ ਗਿਆ। ਇੱਕ ਔਰਤ ਵਿੱਚ ਤੇ ਇੱਕ ਪਲਾਟ ਵਿੱਚ ਬਹੁਤ ਫ਼ਰਕ ਹੁੰਦਾ ਹੈ। ਕਿੰਨੀ ਗੰਦੀ ਸੋਚ ਆ ਤੇਰੀ। ਅਫ਼ਸੋਸ ਹੁੰਦਾ ਮੈਨੂੰ ਕਿ ਮੈਂ ਤੈਨੂੰ ਆਪਣੀ ਧੀ ਦੇ ਲਾਇਕ ਸਮਝਿਆ, ਪਰ ਮੈਂ ਤਾਂ ਇਹ ਭੁੱਲ ਗਿਆ ਸੀ ਕਿ ਦੋ-ਤਿੰਨ ਮੁਲਾਕਾਤਾਂ ਵਿੱਚ ਅੰਦਰ ਦੀ ਗੰਦਗੀ ਨਹੀਂ ਦਿਸਦੀ ਹੁੰਦੀ, ਸਿਰਫ਼ ਉਹੀ ਦਿਸਦਾ ਹੈ ਜੋ ਸਾਹਮਣੇ ਪੇਸ਼ ਕੀਤਾ ਜਾਂਦਾ ਹੈ। ਹੁਣ ਸੱਚਾਈ ਮੇਰੇ ਸਾਹਮਣੇ ਆ ਚੁੱਕੀ ਆ ਤੇ ਮੈਂ ਮੇਰੀ ਧੀ ਇਸ ਘਰ ਵਿੱਚ ਇੱਕ ਮਿੰਟ ਲਈ ਵੀ ਨਹੀਂ ਛੱਡਾਂਗਾ।" ਬਲਵੰਤ ਸਿੰਘ ਲਗਭਗ ਫੈਸਲਾ ਸੁਣਾਉਂਦੇ ਹੋਏ ਬੋਲੇ। ਗੁੱਸੇ ਵਿੱਚ ਹੀ ਉਹ ਆਪਣੀ ਧੀ ਨੂੰ ਉੱਥੋਂ ਲੈ ਕੇ ਰਵਾਨਾ ਹੋ ਗਏ। ਸਭ ਤੋਂ ਪਹਿਲਾਂ ਉਹ ਰਮਨ ਨੂੰ ਲੈ ਕੇ ਪੁਲਿਸ ਸਟੇਸ਼ਨ ਗਏ ਅਤੇ ਹਰਜੀਤ ਤੇ ਉਸਦੀ ਮਾਂ ਦੇ ਖ਼ਿਲਾਫ਼ FIR ਦਰਜ ਕਰਵਾਈ। ਰਮਨ ਦੀ ਸਥਿਤੀ ਵੇਖ ਕੇ ਪੁਲਿਸ ਵੀ ਤੁਰੰਤ ਐਕਸ਼ਨ ਵਿੱਚ ਆ ਗਈ ਤੇ ਉਹਨਾਂ ਨੇ ਹਰਜੀਤ ਅਤੇ ਉਸਦੀ ਮਾਂ ਨੂੰ ਗ੍ਰਿਫ਼ਤਾਰ ਕਰ ਲਿਆ। ਕੁਝ ਦਿਨਾਂ ਬਾਅਦ ਹੀ ਤਲਾਕ ਦੀ ਅਰਜ਼ੀ ਦੇ ਦਿੱਤੀ ਗਈ, ਜਿਸ ਨਾਲ ਜਲਦੀ ਹੀ ਰਮਨ ਨੂੰ ਤਲਾਕ ਵੀ ਮਿਲ ਗਿਆ।
ਛੋਟੀ ਆਮਦਨ ਨਾਲ ਤਾਂ ਗੁਜ਼ਾਰਾ ਹੋ ਸਕਦਾ ਹੈ, ਪਰ ਛੋਟੀ ਸੋਚ ਵਾਲੇ ਬੰਦੇ ਨਾਲ ਕਦੇ ਵੀ ਗੁਜ਼ਾਰਾ ਨਹੀਂ ਹੋ ਸਕਦਾ। ਔਰਤ ਕੋਈ ਖਰੀਦੋ ਫਰੋਖਤ ਵਾਲੀ ਚੀਜ਼ ਨਹੀਂ ਹੁੰਦੀ ਕਿ ਜਿਸ ਦੇ ਮਾਲਕ ਬਦਲਦੇ ਰਹਿਣ। ਵਿਆਹ ਤੋਂ ਬਾਅਦ ਉਸ ਦਾ ਪਤੀ ਭਾਵਨਾਵਾਂ ਦੀ ਕਦਰ ਕਰਨ ਵਾਲਾ ਹੋਣਾ ਚਾਹੀਦਾ ਏ, ਹੱਕ ਜਮਾਉਣ ਵਾਲਾ ਨਹੀਂ। ਕੀ ਰਮਨ ਦੇ ਪਾਪਾ ਦਾ ਫੈਸਲਾ ਸਹੀ ਸੀ? ਵਿਆਹ ਤੋਂ 2 ਮਹੀਨੇ ਬਾਅਦ ਹੀ ਧੀ ਦਾ ਤਲਾਕ ਹੋ ਜਾਣਾ ਇੱਕ ਮਾਂ-ਪਿਓ ਲਈ ਸੌਖੀ ਗੱਲ ਨਹੀਂ ਹੁੰਦੀ। ਰਿਸ਼ਤੇਦਾਰ, ਆਂਢ-ਗੁਆਂਢ ਦੇ ਲੋਕ ਗੱਲਾਂ ਕਰਦੇ ਨੇ, ਪਰ ਬਲਵੰਤ ਸਿੰਘ ਨੂੰ ਸਾਰੀਆਂ ਚੀਜ਼ਾਂ ਨਾਲੋਂ ਵੱਡੀ ਆਪਣੀ ਧੀ ਦੀ ਖੁਸ਼ੀ ਅਤੇ ਆਪਣੀ ਧੀ ਦੀ ਜ਼ਿੰਦਗੀ ਸੀ। ਉਸਨੇ ਇਹ ਬਿਲਕੁਲ ਵੀ ਨਹੀਂ ਸੋਚਿਆ ਕਿ ਮੇਰੀ ਧੀ ਇੱਕ ਤਲਾਕਸ਼ੁਦਾ ਕੁੜੀ ਕਹਿਲਾਏਗੀ, ਪਰ ਉਸਨੂੰ ਆਪਣੀ ਧੀ ਦੀਆਂ ਖੁਸ਼ੀਆਂ ਦੀ ਪਰਵਾਹ ਸੀ। ਕਿਵੇਂ ਲੱਗੀ ਤੁਹਾਨੂੰ ਆਪਣੀ ਅੱਜ ਦੀ ਕਹਾਣੀ, comment ਕਰਕੇ ਜ਼ਰੂਰ ਦੱਸਿਓ। ਜੇਕਰ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਨਾ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੀਂ ਕਹਾਣੀ ਦੇ ਨਾਲ। ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।